ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਪੇਜ MALWA BELT VOLLEYBALL SHOOTING। ਅੱਜ ਆਪਾਂ ਲਾਈਵ ਹੋਏ ਸੀਗੇ ਜੀ ਟੂਰਨਾਮੈਂਟ ਪਿੰਡ ਖਿਆਲੀ ਵਾਲੇ, ਜ਼ਿਲ੍ਹਾ ਬਠਿੰਡਾ। ਕੱਲ੍ਹ ਨੂੰ 39+ ਦਾ ਟੂਰਨਾਮੈਂਟ ਹੋਣ ਜਾ ਰਿਹਾ ਜੀ। ਬਹੁਤ ਹੀ ਟੌਪ ਦੇ ਸੈੱਟ ਬਣੇ ਨੇ, ਸਾਰੇ ਸੈੱਟਾਂ ਦੀ ਅਪਡੇਟ ਦੇਵਾਂਗੇ। ਸ਼ੇਅਰ ਕਰਿਓ ਪਹਿਲਾਂ ਸਾਰੇ ਭਰਾ, ਜਿਹੜੇ ਵੀ ਵੀਡੀਓ ਦੇ ਨਾਲ ਜੁੜੀ ਜਾ ਰਹੇ ਹੋ, ਸ਼ੇਅਰ ਕਰੀ ਚੱਲਿਓ। ਸੈੱਟਾਂ ਦੀ ਅਪਡੇਟ ਦੇਵਾਂਗੇ ਤੇ ਟਾਈਮ ਦੀ ਅਪਡੇਟ ਦੇਵਾਂਗੇ, ਕੀ ਅਪਡੇਟ ਆ ਗਈ। ਸ਼ੇਅਰ ਕਰਿਓ ਵੀਰੇ ਸਾਰੇ ਭਰਾ। ਬਹੁਤ ਸੋਹਣੇ ਸੈੱਟ ਬਣੇ ਹੋਏ ਨੇ, ਸ਼ੇਅਰ ਕਰੀ ਚੱਲਿਓ। 39+ ਵੀਰੇ ਟੂਰਨਾਮੈਂਟ ਕੱਲ੍ਹ ਨੂੰ ਪਿੰਡ ਖਿਆਲੀ ਵਾਲਾ, ਡਿਸਟ੍ਰਿਕਟ ਬਠਿੰਡਾ। ਸਰਦਾਰ ਗੁਰਮੀਤ ਸਿੰਘ ਜੀ ਬਰਾੜ ਰੀਡਰ ਸਾਹਿਬ ਵੱਲੋਂ ਸਾਰੀਆਂ ਟੀਮਾਂ ਨੂੰ ਖੁੱਲ੍ਹੇ ਸੱਦੇ ਨੇ, ਸਾਰੇ ਪਲੇਅਰਾਂ ਨੂੰ। ਟੀਮਾਂ ਬਹੁਤ ਸੋਹਣੀਆਂ ਬਣੀਆਂ ਨੇ, ਬਹੁਤ ਸੋਹਣੇ ਸੈੱਟ ਬਣੇ ਨੇ। ਜਿਹਦਾ ਪਹਿਲਾ ਪ੍ਰਾਈਜ਼ ਆਪਣੇ ਲਵੇ 15,000, ਦੂਜਾ 91,000, ਤੀਜਾ ਤੇ ਚੌਥਾ 51-5100 ਰੁਪਏ ਹੋਣਗੇ ਤੇ ਤਿੰਨ ਬੈਸਟ ਪਲੇਅਰ ਕੱਢੇ ਜਾਣਗੇ। ਇਹ ਆਪਣੇ ਕੋਲੇ ਫਾਰਮੈਟ ਹੋਊਗਾ ਜੀ ਆਲ ਓਪਨ ਟੂਰਨਾਮੈਂਟ ਜਿਹੜਾ ਆਲ ਓਪਨ ਦਾ ਹੋਣਾ, ਸੱਤ ਪਲੇਅਰ ਖੇਡ ਸਕਦੇ ਆ ਜੀ। ਸੈੱਟਾਂ ਦੀ ਅਪਡੇਟ ਜਿਵੇਂ ਆਪਣੇ ਲਵੇ ਕਮੇਟੀ ਨੇ ਦਿੱਤੀ ਆ, ਸੈੱਟਾਂ ਦੀ ਅਪਡੇਟ ਜ਼ਰੂਰ ਦੇਵਾਂਗੇ ਆਪਾਂ ਤੁਹਾਡੇ ਕੋਲੇ। ਜਿਹੜਾ ਪਹਿਲਾ ਸੈੱਟ ਆਪਣੇ ਕੋਲੇ ਬਣਿਆ ਜੀ, ਘਾਬਦਾਂ ਸੰਗਰੂਰ ਦਾ ਸੈੱਟ ਬਣਿਆ, ਜਿਨ੍ਹਾਂ ਦੀ ਟੀਮ ਦੇ ਲਈ ਕਾਂਤਾ ਅਨਮੋਲ, ਜੀਤ ਸੰਗਰੂਰ, ਸਣੀ ਠੁੱਲੀਵਾਲ, ਅਵਤਾਰ ਖਨਾਲ, ਕੁਲਦੀਪ ਖਨਾਲ, ਬਿੰਦਰ ਸਤੌਜ ਅਤੇ ਸਾਹਪੁਰ ਵਾਲਾ ਮੁੰਡਾ ਚੂਚੀ ਖੇਡੂ ਨੈੱਟ ਤੇ ਜੀ। ਬਹੁਤ ਟੌਪ ਦਾ ਸੈੱਟ ਬਣਿਆ ਪਹਿਲਾਂ ਹੀ ਆਪਣੇ ਕੋਲੇ। ਅਗਲਾ ਸੈੱਟ ਆਪਣੇ ਕੋਲੇ ਜੀ ਸੁਹੇਲੇ ਵਾਲੇ ਬੱਬੂ ਹੋਰਿਆਂ ਦਾ ਬਣਿਆ ਜੀ, ਭਰਾਵਾਂ ਦਾ। ਬੱਬੂ ਸੁਹੇਲੇ ਵਾਲਾ, ਬਲਤੇਜ ਮੁਕਤਸਰ, ਸਵਰਨਾ ਢਾਬ ਕੋਕਰੀ, ਹਣੀ ਮੁਕਤਸਰ ਨੈਟਮੈਨ ਹੋਊ ਜੀ, ਸੱਬਾ ਮਲੋਟ, ਬਾਜ ਧਾਮਕੋਟ, ਸੁੱਖੀ ਧਾਮਕੋਟ, ਸੁਹੇਲੇ ਵਾਲੇ ਦੀ ਟੀਮ ਖੇਡੂ ਜੀ ਇਹ ਆਪਣੇ ਕੋਲੇ ਬੱਬੂ ਬਾਈ ਹੋਰਿਆਂ ਦੀ। ਉਸ ਤੋਂ ਅਗਲਾ ਸੈੱਟ ਆਪਣੇ ਕੋਲੇ ਬੁਢਲਾਡੇ ਵਾਲੇ ਦਾ ਬਣਿਆ ਜੀ, ਬਾਈ ਲੰਬੂ ਹੋਰਿਆਂ ਦਾ। ਬਹੁਤ ਟੌਪ ਦਾ ਸੈੱਟ ਬਣਿਆ ਜੀ। ਬਾਈ ਲੰਬੂ ਬੁਢਲਾਡੇ ਵਾਲਾ, ਜਸਵਿੰਦਰ ਖਿਆਲੀ ਵਾਲਾ, ਮੰਗੂ ਥਰਾਜ ਵਾਲਾ, ਖੱਬਾ ਥਰਾਜ ਵਾਲਾ, ਟੋਨੀ ਕਲਾਰਾਂ ਅਤੇ ਗਗਨ ਰੈਸਰ ਵਾਲਾ ਹੈਂਡਲ ਖੇਡੂ ਨੈੱਟ ਤੇ ਜੀ। ਬਹੁਤ ਸੋਹਣਾ ਸੈੱਟ ਬਣਿਆ ਬਾਈ ਇਹ। ਅਗਲਾ ਸੈੱਟ ਆਪਣੇ ਕੋਲੇ ਸੂਰਤੀਆ ਦਾ ਬਣਿਆ ਜੀ। ਸੂਰਤੀਆ ਦੀ ਟੀਮ ਲਈ ਅੰਤਰ ਸੂਰਤੀਆ ਜੀ, ਪ੍ਰਗਟ ਸੂਰਤੀਆ, ਪਾਲਾ ਸੂਰਤੀਆ, ਬਾਈ ਟੈਣੀ ਸੱਦਾ ਸਿੰਘ ਵਾਲਾ, ਕਾਲਾ ਦਲੀਏ ਵਾਲਾ, ਸਮੀ ਨਵਾਂ ਪਿੰਡ ਅਤੇ ਨੈੱਟ ਤੇ ਪਰਮ ਖੇਡੂ ਜੀ ਚੈਣੇ ਵਾਲੀ ਆ। ਬਹੁਤ ਟੌਪ ਦਾ ਸੈੱਟ ਬਣਿਆ ਜੀ। ਅਗਲਾ ਸੈੱਟ ਆਪਣੇ ਕੋਲੇ ਜੀ ਫਾਜ਼ਿਲਕਾ ਸਾਈਡ ਦਾ ਬਣਿਆ ਜੀ, ਬਾਈ ਕਰਨੀ ਹੋਰਿਆਂ ਦਾ, ਬਾਰੇਕੇ ਦਾ ਸੈੱਟ ਕਹਿ ਦਈਏ ਜਾਂ ਕਬੂਲ ਸਾਹ ਦਾ ਕਹਿ ਦਈਏ, ਹਨਾ।
ਫੌਜੀ ਕਬੂਲਸਾ, ਕਰਨੀ ਬਾਰੇਕਾ, ਭਾਊ ਅਬੋਹਰ, ਲਾਰੀ ਮੌੜ ਨਾਭਾ, ਸੋਢਾ ਦੀਵਾਨ ਖੇੜਾ, ਮੋਨੀ ਬਾਰੇਕਾ ਤੇ ਨੈਟਮੈਨ ਤੇ ਸਰਨੀ ਖੇਡੂ ਦੀਵਾਨ ਖੇੜੇ ਵਾਲਾ ਜੀ। 39 ਪਲੱਸ ਆ ਇਮਰਾਨ ਵੀਰੇ, ਇਹ 39 ਪਲੱਸ ਪਲੇਅਰ ਹੀ ਖੇਡਣਗੇ ਸਾਰੇ। ਸ਼ੇਅਰ ਕਰਿਓ ਭਰਾ ਬਣ ਕੇ, ਜਿਹੜੇ ਜੁੜੀ ਜਾ ਰਹੇ ਹੋ ਸ਼ੇਅਰ ਜ਼ਰੂਰ ਕਰੀ ਚੱਲਿਓ। ਅਗਲਾ ਸੈੱਟ ਆਪਣੇ ਕੋਲੇ ਲੁਧਿਆਣੇ ਦਾ ਬਣਿਆ ਬਾਈ, ਭਾਊ ਬਾਈ ਪੰਜਾਬ ਪੁਲਿਸ, ਗੁਰਦੀਪ ਰੱਬੋਂ, ਸਿੰਦਰਪਾਲ ਚੋਮੋ, ਬਿੱਲਾ ਰੱਬੋਂ, ਦੀਪਾ ਦੁਧਾਲ, ਲਾਲੀ ਬਾਠਾਂ ਤੇ ਜੱਗੀ ਸਹਾਰਨ ਮਾਜਰਾ ਬਾਈ। ਬਹੁਤ ਟੌਪ ਦਾ ਸੈੱਟ ਬਣਿਆ ਜੀ। ਅਗਲਾ ਸੈੱਟ ਆਪਣੇ ਕੋਲੇ ਗੁਰਮੀਤ ਬਰਾੜ ਕਲੱਬ ਪਟਿਆਲੇ ਦਾ ਬਣਿਆ ਜੀ, ਬਹੁਤ ਟੌਪ ਦਾ ਸੈੱਟ ਹੈ ਵੀ। ਅੰਗਰੇਜ਼ ਮਰਦਾ ਹੇੜੀ, ਗੁਰਮੀਤ ਸਿੰਘ ਜੀ ਬਰਾੜ, ਜੱਗਾ ਬਰਾੜ ਖਿਆਲੀ ਵਾਲਾ, ਜੈਮਲ ਧਨੇਠਾ, ਸ਼ੌਂਕੀ ਸ਼ੇਰੋਂ, ਪਿਰਥੀ ਨਾਗਰਾ ਤੇ ਨੈੱਟ ਤੇ ਮਰਦਾ ਹੇੜੀ ਵਾਲਾ ਸੁੱਖਾ ਖੇਡੂਗਾ ਜੀ। ਇਹ ਵੀ ਬਹੁਤ ਟੌਪ ਦਾ ਸੈੱਟ ਬਣਿਆ। ਅਗਲਾ ਸੈੱਟ ਆਪਣੇ ਕੋਲੇ ਰੂੜਿਆਂ ਵਾਲੀ ਦਾ ਬਣਿਆ ਜੀ। ਰੂੜਿਆਂ ਵਾਲੀ ਟੀਮ ਲਈ ਵਿਸ਼ਾਲ ਰੂੜਿਆਂ ਵਾਲੀ, ਨਰੇਸ਼ ਰੂੜਿਆਂ ਵਾਲੀ, ਬਾਲਾ ਰਾਜਿਆਂ ਵਾਲੀ, ਅਨਿਲ ਕੁਲਾਰ ਅਤੇ ਸੁਰਿੰਦਰ ਫਿਰੋਜ਼ਪੁਰ। ਬਹੁਤ ਟੌਪ ਦਾ ਸੈੱਟ ਬਣਿਆ ਜੀ ਇਹ ਵੀ। ਅਗਲਾ ਸੈੱਟ ਆਪਣੇ ਕੋਲੇ ਕਿਚਨ ਕਿੰਗ ਕਲੱਬ ਠੁੱਲੀਵਾਲ ਦਾ ਬਣਿਆ ਜੀ, ਆਪਣੇ ਪਿੰਡ ਦਾ ਸੈੱਟ ਬਣਿਆ। ਟੀਮ ਦੇ ਲਈ ਬਾਬਾ ਕੌੜਾ ਜੀ, ਜੱਗਾ ਜਲਾਲਦੀਵਾਲ, ਘੁੱਗੀ ਬਰਨਾਲਾ, ਦੀਪਾ ਠੁੱਲੀਵਾਲ, ਪ੍ਰੀਤ ਬਰਨਾਲਾ, ਜੋਤ ਨੌ ਧਰਾਣੀ ਤੇ ਆਪਾਂ ਖੇਡਾਂਗੇ ਜੀ। ਇਹ ਠੁੱਲੀਵਾਲ ਦਾ ਸੈੱਟ ਬਣਿਆ ਜੀ, ਕਿਚਨ ਕਿੰਗ ਕਲੱਬ ਠੁੱਲੀਵਾਲ। ਅਗਲਾ ਸੈੱਟ ਆਪਣੇ ਕੋਲੇ ਤੱਖਰ ਦਾ ਬਣਿਆ ਜੀ। ਤੱਖਰ ਦੀ ਟੀਮ ਦੇ ਲਈ ਪੰਡਤ ਖੇਡੂ ਤੱਖਰ ਵਾਲਾ ਜੀ, ਨੈੱਟ ਤੇ ਮੁੰਡਾ ਖੇਡੂਗਾ ਜੀ ਉਹਨਾਂ ਦਾ, ਪੰਡਤ ਜੀ ਦਾ। ਕੱਲ੍ਹ ਨੂੰ ਆ, ਕੱਲ੍ਹ ਨੂੰ ਆ ਸੇਵਕ ਵੀਰੇ, ਕੱਲ੍ਹ ਨੂੰ ਆ ਟੂਰਨਾਮੈਂਟ। ਤੇ ਇੱਕ ਪੰਡਤ ਦੇ ਭਰਾ ਜੀ ਖੇਡਣਗੇ ਥਰਡ, ਨਾਲ ਪਟਵਾਰੀ ਬਰਨਾਲਾ, ਸੀਪਾ ਹਥਨ, ਕੁਲਦੀਪ ਫਰਵਾਹੀ। ਬਹੁਤ ਟੌਪ ਦਾ ਸੈੱਟ ਬਣਿਆ ਜੀ ਇਹ ਵੀ। ਰਵੀ ਨਹੀਂ ਖੇਡਦਾ ਵੀਰੇ, ਰਵੀ ਨਹੀਂ ਖੇਡਦਾ। 39 ਪਲੱਸ ਵਾਲੇ ਖੇਡਣਗੇ ਜਿਨ੍ਹਾਂ ਦਾ 1986 ਦਾ ਬਰਥ ਆ, ਉਦੋਂ ਨੀਚੇ ਵਾਲੇ ਖੇਡ ਸਕਦੇ ਆ 86 ਤੋਂ। ਅਗਲਾ ਸੈੱਟ ਆਪਣੇ ਕੋਲੇ ਜੀ ਅਮਰਗੜ੍ਹ ਦਾ ਬਣਿਆ। ਬੱਬੂ ਅਮਰਗੜ੍ਹ, ਸਿਮਰਾ ਖੇਮੂਆਣਾ, ਦਲਵੀਰ ਨਈਆਂ ਵਾਲਾ ਅਤੇ ਨੈੱਟ ਤੇ ਤਾਊ ਹਰ ਰਾਏਪੁਰ ਵਾਲਾ ਖੇਡੂਗਾ ਜੀ। ਇਹ ਵੀ ਬਹੁਤ ਟੌਪ ਦਾ ਸੈੱਟ ਬਣਿਆ ਜੀ। ਉਸ ਤੋਂ ਅਗਲਾ ਸੈੱਟ ਆਪਣੇ ਕੋਲੇ ਖੀਵੇ ਦਾ ਬਣਿਆ ਜੀ, ਬਾਈ ਪੱਪੀ ਹੋਰਿਆਂ ਦਾ ਸੈੱਟ ਬਣਿਆ। ਬਾਈ ਪੱਪੀ ਖੀਵਾ, ਮੱਖਣ ਭੀਖੀ, ਨੈੱਟ ਤੇ ਖੇਡੂ ਜੰਗੀਰਾ ਕੋਟ ਦੋਨੇ ਵਾਲਾ ਜੀ, ਜੱਗੂ ਮਹਿਲ ਕਲਾਂ, ਕਾਲਾ ਮਿੱਠੇ ਵਾਲ। ਬਾਕੀ ਦੋ ਪਲੇਅਰਾਂ ਦੀ ਅਪਡੇਟ ਜਲਦੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਇਹ ਵੀ ਬਹੁਤ ਟੌਪ ਦਾ ਸੈੱਟ ਬਣਿਆ ਜੀ। ਲਗਭਗ ਸਾਰੇ ਸੈੱਟ ਹੀ ਪੂਰੇ ਟੌਪ ਦੇ ਬਣੇ ਨੇ। ਦੋ ਚਾਰ ਸੈੱਟ ਹੋਰ ਨੇ ਜਿਹੜੇ ਲੋਕਲ ਬਣੇ ਨੇ, ਹਨਾ। ਲੋਕਲ ਸੈੱਟਾਂ ਬਾਰੇ ਹਜੇ ਅਪਡੇਟ ਆਪਾਂ ਨੂੰ ਨਹੀਂ ਹੈਗੀ ਸੀ। ਇਹ ਜਿੰਨੀ ਕੁ ਅਪਡੇਟ ਆਪਣੇ ਕੋਲ ਆਈ ਸੀ, ਉਹ ਤੁਹਾਡੇ ਕੋਲੇ ਆਪਾਂ ਕਰਤੀ ਪਹੁੰਚਦੀ। ਹੁਣ ਜੇ ਕਿਸੇ ਭਰਾ ਨੂੰ ਨਹੀਂ ਪਤਾ ਲੱਗ ਰਿਹਾ ਕਿਸੇ ਚੀਜ਼ ਦਾ, ਹਨਾ, ਹੁਣ ਉਹ ਦੁਬਾਰੇ ਕਮੈਂਟ ਕਰ ਸਕਦੇ ਹੋ ਵੀਰੇ। ਟੂਰਨਾਮੈਂਟ 40 39 ਪਲੱਸ ਦਾ ਜੀ, ਜੇ ਆਪਾਂ 40 ਸਾਲਾ ਕਹਿ ਦਿੰਦੇ ਹਾਂ, ਜਿਹਨੂੰ 40ਵਾਂ ਸਾਲ ਲੱਗਿਆ ਉਹ ਖੇਡ ਸਕਦਾ ਗਾ। ਬਹੁਤ ਟੌਪ ਦੇ ਸੈੱਟ ਬਣੇ ਨੇ। ਸੈੱਟਾਂ ਦੀ ਅਪਡੇਟ ਆਪਾਂ ਤੁਹਾਡੇ ਰੂਬਰੂ ਕਰਤੀ ਪਹਿਲਾਂ।
ਬਾਕੀ ਕੱਲ੍ਹ ਨੂੰ ਟਾਈਮ ਜੀ ਆਪਣੇ ਕੋਲੇ 3 ਵਜੇ ਦਾ ਟਾਈਮ ਦਿੱਤਾ ਕਮੇਟੀ ਨੇ, 3:30 ਵਜੇ ਨੂੰ ਆਪਾਂ ਮੈਚ ਸਟਾਰਟ ਕਰ ਦੇਣੇ ਆ। ਸਾਰੀਆਂ ਟੀਮਾਂ 3 ਵਜੇ ਨੂੰ ਪਹੁੰਚ ਜਾਣ ਤਾਂ ਜੋ ਆਪਾਂ 3:30 ਨੂੰ ਮੈਚ ਸਟਾਰਟ ਕਰ ਸਕੀਏ। 12 ਵਜੇ ਨੂੰ ਭਰਾ ਕਹਿੰਦੇ ਆਪਾਂ ਟੂਰਨਾਮੈਂਟ ਸਮਾਪਤ ਕਰਨਾ ਜੀ, 12 ਵਜੇ ਤੋਂ ਪਹਿਲਾਂ ਪਹਿਲਾਂ, ਅਗਲਾ ਦਿਨ ਨਹੀਂ ਚੜ੍ਹਨ ਦੇਣਾ। ਤਿੰਨ ਨੈੱਟ ਨੇ ਲਗਭਗ, ਚੌਥਾ ਮੇਰੇ ਖਿਆਲ 'ਚ ਹੋਮ ਗਰਾਊਂਡ ਹੈਗਾ, ਹੈ ਨਾ। ਵਧੀਆ ਅਰੇਂਜਮੈਂਟ ਹੁੰਦੇ ਆ ਖਿਆਲੀ ਵਾਲੇ ਦੇ, ਆਪਾਂ ਨੂੰ ਸਾਰੇ ਭਰਾਵਾਂ ਨੂੰ ਪਤਾ ਹੀ ਆ, ਹੈ ਨਾ। ਉਹ ਤਾਂ ਪਹਿਲੇ ਦਿਨੋਂ ਆਪਾਂ ਜਿਵੇਂ ਕਹਿੰਦੇ ਹੁੰਦੇ ਆ ਵੀ ਮੈਰਿਜ ਐਨੀਵਰਸਰੀ ਮਨਾਈ ਜਾਂਦੀ ਆ ਵਾਲੀਬਾਲ ਦੀ, ਤਾਂ 39 ਪਲੱਸ ਤੇ ਵੀ ਪ੍ਰਬੰਧ ਤਕੜੇ ਹੀ ਹੋਣੇ ਨੇ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਸੱਤਾ ਚਲਿਆ ਗਿਆ ਜੀ ਵੀਰੇ, ਬਹੁਤ ਬਹੁਤ ਮੁਬਾਰਕਾਂ ਨੇ ਬਾਈ ਸੱਤੇ ਨੂੰ। ਸੱਤਾ ਪਹੁੰਚ ਗਿਆ ਅੱਜ ਨਿਊਜ਼ੀਲੈਂਡ ਦੀ ਧਰਤੀ ਤੇ, ਤੂਫਾਨ ਖੇਡੂ ਮਾਲਵਾ ਕਲੱਬ ਲਈ ਜੀ। ਬਹੁਤ ਟੌਪ ਦਾ ਸੈੱਟ ਬਣਿਆ ਸੱਤੇ ਹੋਰਿਆਂ ਦਾ ਵੀ, ਨਾਲ ਪਿੰਦਰ ਖੰਜਰ ਵਾਲਾ, ਇਹ ਵੀ ਪਹੁੰਚ ਗਈ ਜੀ ਅੱਜ ਨਿਊਜ਼ੀਲੈਂਡ। ਬਾਈ ਮਨਦੀਪ ਰੌਲੀ ਹੋਰੀਂ, ਤਕੜਾ ਸੈੱਟ ਬਣਿਆ ਜੀ, ਵਧੀਆ ਸੈੱਟ ਬਣੇ ਨੇਗੇ। ਉੱਥੇ ਵੀ ਬਹੁਤ ਤਕੜੇ ਮੈਚ ਲੱਗਣੇ ਨੇ ਨਿਊਜ਼ੀਲੈਂਡ ਦੀ ਧਰਤੀ ਤੇ, ਪਹਿਲਾਂ ਵੀ ਆਪਣੇ ਸਾਰੇ ਪਲੇਅਰ ਪਹੁੰਚ ਚੁੱਕੇ ਨੇ, ਹੈ ਨਾ। ਤੇ ਬਾਕੀ ਇਹ ਟੂਰਨਾਮੈਂਟ ਜਿਹੜਾ 39 ਪਲੱਸ ਦਾ ਹੋਣਾ ਜੀ। ਇਹ ਜਿਵੇਂ ਵੀ ਹੋਰ ਅਪਡੇਟ ਕੋਈ ਆਪਣੇ ਲਵੇ ਆਉਂਦੀ, ਆਪਾਂ ਕੱਲ੍ਹ ਨੂੰ ਕਰਾਂਗੇ ਸਾਂਝੀ। ਧੰਨਵਾਦ ਜੀ ਸਾਰੇ ਭਰਾਵਾਂ ਦਾ, ਸ਼ੇਅਰ ਜ਼ਰੂਰ ਕਰ ਦਿਓ ਵੀਰੇ ਵੀਡੀਓ ਨੂੰ।